ਦੇਸ਼ ਦੀ ਆਜ਼ਾਦੀ ਵਿੱਚ ਭਗਤ ਸਿੰਘ ਦਾ ਯੋਗਦਾਨ। Bharat Mata ki Jai! Bharat Mata ki Jai! Vande Mataram! ਦੇਸ਼ ਦੀ ਰਕਸ਼ਾ ਕੌਣ ਕਰੇਗਾ? ਹਮ ਕਰੇਂਗੇ, ਹਮ ਕਰੇਂਗੇ। ਵੰਦੇ ਮਾਤਰਮ, ਵੰਦੇ ਮਾਤਰਮ। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। Bharat Mata ki Jai! ਇਨਕਲਾਬ, ਇਨਕਲਾਬ, ਜੈ ਜਵਾਨ, ਜੈ ਜਵਾਨ, ਜੈ ਕਿਸਾਨ, ਇਨਕਲਾਬ, ਇਨਕਲਾਬ, ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ, ਇਨਕਲਾਬ ਜਿੰਦਾਬਾਦ।
Bharat Mata ki ਇਨਕਲਾਬ ਇਨਕਲਾਬ ਇਨਕਲਾਬ!
Jai! ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
Bharat Mata ki Bharat Mata ki ਇਨਕਲਾਬ ਇਨਕਲਾਬ!
Jai! Jai! ਜਿੰਦਾਬਾਦ, ਜਿੰਦਾਬਾਦ।
Bharat Mata ki Bharat Mata ki Vande Vande
Jai! Jai! Mataram, Mataram.
Shri Rajguru Sukhdev ਅਤੇ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਜੀ ਦਾ ਸ਼ਰਧਾਂਜਲੀ ਦਿਵਸ ਪਿੰਡ ਨੰਗਲ ਬਿਹਾਲਾ ਦੇ ਆਦਰਸ਼ ਮਹੱਲੇ 'ਚ ਬਣੇ। ਅੱਜ ਉਹਨਾਂ ਸ਼ਹੀਦਾਂ ਦਾ ਦਿਨ ਹੈ ਜਿਨ੍ਹਾਂ ਨੇ ਜਵਾਨੀ ਦੇ ਵਿੱਚ ਭਾਰਤ ਦੇਸ਼ ਦੀ ਰੱਖਿਆ ਦੇ ਲਈ, ਅੰਗਰੇਜ਼ਾਂ ਤੋਂ ਸਾਨੂੰ ਆਜ਼ਾਦੀ ਲੈਣ ਦੇ ਲਈ ਕੁਰਬਾਨੀ ਦਿੱਤੀ, ਜਿਸ ਦੇ ਸਦਕੇ ਅਸੀਂ ਅੱਜ ਆਜ਼ਾਦ ਹੋਏ। ਮੇਰੇ ਪਿੰਡ ਵਾਸੀਓ, ਇੱਕ ਗੱਲ ਹਮੇਸ਼ਾ ਯਾਦ ਰੱਖਣੀ, ਨਾ ਹਿੰਦੂ ਬੁਰਾ ਹੈ, ਨਾ ਸਿੱਖ ਬੁਰਾ ਹੈ, ਨਾ ਈਸਾਈ ਬੁਰਾ ਹੈ, ਨਾ ਹੀ ਮੁਸਲਮਾਨ। बुरे जो काम करता है, बुरा है वो इंसान।
Bharat Mata ki Jai! Bharat Mata ki Jai! Vande Mataram, Vande Mataram. ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। ਅੱਜ ਅਸੀਂ ਸਾਰੇ ਪਿੰਡ ਨੰਗਲ ਬਿਹਾਲਾ ਵਿਖੇ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ, rajguru ਅਤੇ ਸੁਖਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾ ਰਹੇ ਹਾਂ।
ਜਿੱਥੇ ਅੱਜ ਤੁਸੀਂ ਸਾਰੇ ਇਕੱਠੇ ਹੋ ਕੇ ਬੱਚੇ, ਪਿੰਡ ਵਾਸੀ, ਮੋਤਬਰ, ਉੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੀ ਅੱਜ ਇਸ ਦਿਹਾੜੇ ਨੂੰ ਮਨਾਇਆ ਜਾ ਰਿਹਾ। शहीदों की चिताओं पे लगेंगे हर बरस मेले, वतन पे मिटने वालों का बाकी यही निशान होगा।
ਤੁਸੀਂ ਦੇਖ ਰਹੇ ਹੋ public spot news ਤੇ ਮੈਂ ਤੁਹਾਡੇ ਨਾਲ ਪੂਜਾ ਰਾਣੀ। ਅੱਜ ਅਸੀਂ ਪਹੁੰਚ ਗਏ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਸ਼ਹਿਰ ਮੁਕੇਰੀਆਂ ਦੇ ਨਾਲ ਲੱਗਦੇ ਪਿੰਡ ਨੰਗਲ ਬਿਹਾਲਾ ਵਿਖੇ, ਜਿੱਥੇ ਕਿ ਨੰਗਲ ਬਿਹਾਲਾ ਦੇ ਆਦਰਸ਼ ਮੁਹੱਲਾ ਦੇ ਸ਼ਹੀਦੀ ਸਮਾਰਕ ਵਿਖੇ Dogra paramedical society, Dogra public school ਦੇ ਪ੍ਰਿੰਸੀਪਲ, ਟੀਚਰ, ਸਟੂਡੈਂਟਸ, ਪਿੰਡ ਵਾਸੀਆਂ ਵੱਲੋਂ ਤੇ ਜ਼ਿਲ੍ਹਾ ਪਰਿਸ਼ਦ ਦੇ ਸਾਬਕਾ ਚੇਅਰਮੈਨ ਸਰਬਜੋਤ ਸਿੰਘ ਸਾਬੀ ਤੇ ਉਹਨਾਂ ਦੇ ਸਾਥੀਆਂ ਦੇ ਵੱਲੋਂ ਸ਼ਹੀਦ ਭਗਤ ਸਿੰਘ, ਸ਼ਹੀਦ rajguru, ਸ਼ਹੀਦ ਸੁਖਦੇਵ ਜੀ ਦਾ ਸ਼ਹੀਦੀ ਦਿਹਾੜਾ ਮਨਾਇਆ ਗਿਆ। ਇਸ ਮੌਕੇ ਤੇ ਸਭਨਾਂ ਨੇ ਸ਼ਹੀਦ ਭਗਤ ਸਿੰਘ ਜੀ ਨੂੰ, rajguru ਜੀ ਨੂੰ ਤੇ ਸੁਖ ਸ਼ਹੀਦ ਸੁਖਦੇਵ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਕੇ ਸ਼ਰਧਾਂਜਲੀ ਦਿੱਤੀ। ਤੇ ਆਓ ਅਸੀਂ ਗੱਲ ਕਰਦੇ ਹਾਂ ਸਰਬਜੋਤ ਸਿੰਘ ਸਾਬੀ ਜੀ ਦੇ ਨਾਲ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਉਹ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਨੇ। ਹਾਂਜੀ ਸਰ।
ਅੱਜ ਜਿੱਥੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਇਹ ਦਿਹਾੜਾ ਸ਼ਹੀਦ-ਏ-ਆਜ਼ਮ ਸਰਦਾਰ ਭਗਤ ਸਿੰਘ ਜੀ, rajguru ਜੀ ਤੇ ਸੁਖਦੇਵ ਜੀ ਦਾ ਜਿਹੜਾ ਦਿਹਾੜਾ, ਜਿਨ੍ਹਾਂ ਨੇ ਸਾਡੇ ਦੇਸ਼ ਵਾਸਤੇ, ਜਿਹੜੇ ਜਿਸ ਦੇਸ਼ ਦੇ ਵਿੱਚ ਅੱਜ ਅਸੀਂ ਆਜ਼ਾਦ ਦੇਸ਼ ਦੇ ਵਿੱਚ ਘੁੰਮ ਰਹੇ ਹਾਂ, ਬਹੁਤ ਵੱਡੀ ਕੁਰਬਾਨੀ ਕੀਤੀ। ਅੱਜ ਉੱਥੇ ਹੀ ਪਿੰਡ ਨੰਗਲ ਬਿਹਾਲਾ ਵਿਖੇ Dogra paramedical ਸੁਸਾਇਟੀ ਤੇ ਇਹਨਾਂ ਦੇ ਸਾਰੇ ਜਿੰਨੇ ਵੀ ਟੀਮ, ਡਾਕਟਰ ਰਜੇਸ਼ ਡੋਗਰਾ ਜੀ, ਉਹਨਾਂ ਦੇ ਪਿੰਡ ਵਾਸੀਆਂ ਵੱਲੋਂ ਅੱਜ ਇਹ ਦਿਹਾੜਾ ਇੱਥੇ ਵੀ ਇਸ ਜਗ੍ਹਾ ਤੇ ਮਨਾਇਆ ਗਿਆ। ਮੈਂ ਧੰਨਵਾਦ ਵੀ ਕਰਦਾ ਅਤੇ ਮੈਂ ਇਹ ਕਹਿਣਾ ਚਾਹਾਂਗਾ, ਅੱਜ ਡੋਗਰਾ ਪਬਲਿਕ ਸਕੂਲ ਦੇ ਬੱਚੇ ਵੀ, ਪਿੰਡ ਦੇ ਬੱਚੇ ਵੀ ਇੱਥੇ ਇਕੱਠੇ ਹੋਏ ਆ ਕਿ ਅੱਜ ਦੇ ਦਿਨ ਤੋਂ ਬਹੁਤ ਕੁਝ ਸਿੱਖਣ ਦੀ ਲੋੜ ਆ ਕਿ ਸਾਡੇ ਉਹਨਾਂ ਯੋਧਿਆਂ ਨੇ ਜਿਨ੍ਹਾਂ ਦੀ ਬਹੁਤ ਵੱਡੀ ਕੁਰਬਾਨੀ ਸਾਡੇ ਇਸ ਦੇਸ਼ ਵਾਸਤੇ, ਦੇਸ਼ ਦੀ ਕੁਰਬਾਨੀ ਕੀਤੀ, ਉਹਨਾਂ ਦਾ ਜੀਵਨ ਪੜ੍ਹਨ ਦੀ ਲੋੜ ਆ, ਉਹਨਾਂ ਦੇ ਜੀਵਨ ਤੋਂ ਸਿੱਖਿਆ ਲੈਣ ਦੀ ਲੋੜ ਆ।
ਜੀ।
ਅਕਸਰ ਅਸੀਂ ਕਹਿ ਦਿੰਨੇ ਆ ਅਸੀਂ ਕਹਿ ਦਿੰਨੇ ਆ ਸਾਡੇ ਬੱਚੇ ਕਿਸੇ ਵਧੀਆ ਅਹੁਦੇ ਤੇ ਪਹੁੰਚ ਜਾਣ। ਸਾਡੇ ਬੱਚੇ ਅੱਜ ਕੱਲ੍ਹ ਬਹੁਤ ਵੱਡੀ ਦੌੜ ਲੱਗੀ ਆ, ਕੋਈ ਕੈਨੇਡਾ ਅਮਰੀਕਾ ਨੂੰ ਭੇਜਣ ਦੇ ਆ, ਕੋਈ ਕਿਤੇ ਭੇਜਣ ਦੇ ਆ, ਪਰ ਜਦੋਂ ਕਿਤੇ ਸ਼ਹੀਦ ਆਜਮ ਭਗਤ ਸਿੰਘ ਵਰਗੇ ਯੋਧੇ ਦੀ ਲੋੜ ਪੈ ਜਾਂਦੀ ਹੈ ਤੇ ਉਦੋਂ ਕਹਿ ਦਿੰਦੇ ਆ ਵੀ ਭਗਤ ਸਿੰਘ ਵਰਗੇ ਕਿਤੇ ਗੁਆਂਢੀਆਂ ਦੇ ਘਰ ਪੈਦਾ ਹੋ ਜੇ। ਇਹ ਨਹੀਂ ਗੱਲ ਹੋਣੀ ਚਾਹੀਦੀ। ਜਿੱਥੇ ਦੇਸ਼ ਦੀ ਗੱਲ ਹੈ, ਉੱਥੇ ਮੈਂ ਸਮਝਦਾ ਧੰਨ ਨੇ ਉਹ ਮਾਵਾਂ, ਧੰਨ ਨੇ ਉਹ ਮਾਂ-ਬਾਪ ਜਿਨ੍ਹਾਂ ਦੇ ਘਰਾਂ ਦੇ ਘਰ ਦੇ ਵਿੱਚ ਸ਼ਹੀਦ ਆਜਮ ਭਗਤ ਸਿੰਘ ਵਰਗਿਆਂ ਨੇ, rajguru ਵਰਗਿਆਂ ਨੇ, ਸੁਖਦੇਵ ਜੀ ਵਰਗਿਆਂ ਨੇ ਜਨਮ ਲਿਆ ਤੇ ਜਿੱਥੇ ਅੱਜ ਉਹਨਾਂ ਦੇ ਦਿਹਾੜੇ ਆਪਣੇ ਪਰਿਵਾਰਾਂ ਦੇ ਨਾਂ, ਸਾਡੇ ਦੇਸ਼ ਦਾ ਨਾਂ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੇ ਰੋਸ਼ਨ ਕਰਕੇ ਗਏ ਆ। ਅੱਜ ਉਹਨਾਂ ਨੂੰ ਨਮਨ ਆ ਸਾਡਾ ਤੇ ਅੱਜ ਦੇ ਦਿਹਾੜੇ ਤੇ ਅਸੀਂ ਸਾਰੇ ਹੀ ਜੀ ਪਿੰਡ ਵਾਸੀਆਂ ਦੇ ਨਾਲ ਅਸੀਂ ਵੀ ਉਹਨਾਂ ਨੂੰ ਅੱਜ ਵੀ ਸਿਜਦਾ ਵੀ ਕਰਦੇ ਆ, ਨਤਮਸਤਕ ਹੁੰਦੇ ਆ ਤੇ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇਸ ਆਜ਼ਾਦ ਦੇਸ਼ ਦੇ ਵਿੱਚ ਘੁੰਮ ਰਹੇ ਆ।
Thank you sir.
ਤੇ ਅਸੀਂ ਗੱਲ ਕਰਦੇ ਹਾਂ ਡਾਕਟਰ ਰਜੇਸ਼ ਜੀ ਨਾਲ ਤੇ ਉਹਨਾਂ ਨੂੰ ਪੁੱਛਦੇ ਹਾਂ ਕਿ ਉਹ ਕੀ ਮੈਸੇਜ ਦੇਣਾ ਚਾਹੁੰਦੇ ਨੇ ਪਬਲਿਕ ਨੂੰ।
ਧੰਨਵਾਦ। ਮੈਂ doctor Rajesh Dogra, chairman Dogra paramedical society. ਜਿਹੜਾ ਅੱਜ ਦਾ ਦਿਨ ਸਵਾਮੀ ਹੀਰਾਨੰਦ ਮਹਾਰਾਜ ਜੀ ਦੀ ਨਗਰੀ ਪਿੰਡ ਨੰਗਲ ਬਿਹਾਲਾ ਦੇ ਵਿੱਚ ਤੇਈ ਮਾਰਚ ਦਾ ਦਿਨ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਹੈ। ਅੱਜ ਦਾ ਇਤਿਹਾਸਿਕ ਦਿਨ ਸਾਡੇ ਦੇਸ਼ ਦੇ ਲਈ ਬੜਾ ਹੀ ਇੱਕ ਇਤਿਹਾਸਿਕ ਦਿਨ ਹੈ। ਅੱਜ ਦੇ ਦਿਨ ਸਾਡੇ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਜੀ, ਸ਼੍ਰੀ rajguru, ਸ਼੍ਰੀ ਸੁਖਦੇਵ ਜੀ ਨੂੰ ਫਾਂਸੀ ਦਿੱਤੀ ਗਈ ਸੀ ਅਤੇ ਉਹਨਾਂ ਨੇ ਫਾਂਸੀ ਦਾ ਫੰਦਾ ਚੁੰਮ ਕੇ ਗਲੇ ਨਾਲ ਲਗਾਇਆ ਸੀ ਅਤੇ ਸਾਨੂੰ ਸਮੂਹ ਦੇਸ਼ ਵਾਸੀਆਂ ਨੂੰ ਆਜ਼ਾਦੀ ਦੇ ਕੇ ਚਲੇ ਗਏ। ਅੱਜ ਉਹਨਾਂ ਦਾ ਸ਼ਹੀਦੀ ਦਿਵਸ ਪਿੰਡ ਨੰਗਲ ਬਿਹਾਲਾ ਦੇ ਵਿੱਚ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਅੱਜ ਦੇ ਸਾਡੇ ਮੁੱਖ ਮਹਿਮਾਨ ਸਰਦਾਰ ਸਰਬਜੋਤ ਸਾਬੀ ਜੀ, ਜ਼ਿਲ੍ਹਾ ਪਰਿਸ਼ਦ ਸਾਬਕਾ ਚੇਅਰਮੈਨ ਹੁਸ਼ਿਆਰਪੁਰ, ਸਾਡੇ ਵਿੱਚ ਵਿਸ਼ੇਸ਼ ਤੌਰ ਤੇ ਸ਼ਾਮਿਲ ਹੋਏ ਸ਼ਾਮਿਲ ਹੋਏ। ਮੈਂ ਡਾਕਟਰ ਰਜੇਸ਼ ਡੋਗਰਾ ਸਮੂਹ ਪਿੰਡ ਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਸਾਨੂੰ ਇਹਨਾਂ ਸ਼ਹੀਦਾਂ ਦੀ ਕੁਰਬਾਨੀਆਂ ਨੂੰ ਕਦੀ ਭੁੱਲਣਾ ਨਹੀਂ ਚਾਹੀਦਾ। ਇਹਨਾਂ ਸ਼ਹੀਦਾਂ ਦੀ ਕੁਰਬਾਨੀਆਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਅਤੇ ਜਾਤ ਪਾਤ ਤੋਂ ਉੱਪਰ ਉੱਠ ਕੇ ਆਪਣੇ ਭਾਈਚਾਰੇ ਨੂੰ ਮਜ਼ਬੂਤ ਕਰਨਾ ਚਾਹੀਦਾ, ਆਪਣੇ ਦੇਸ਼ ਦੀ ਏਕਤਾ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਉਣਾ ਚਾਹੀਦਾ। ਧੰਨਵਾਦ, Jai Hind.
Thank you sir.
Bharat Mata ki ਜੈ। ਵੰਦੇ ਮਾਤਰਮ, ਵੰਦੇ ਮਾਤਰਮ। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ। Bharat Mata ki Jai. ਇਨਕਲਾਬ ਜਿੰਦਾਬਾਦ, ਇਨਕਲਾਬ ਜਿੰਦਾਬਾਦ। Jai Hind, Jai Hind.